ਬਦੋ ਪੁਰਖ ਬਿਦਾਤੇ।
ਧੰਨ ਧੰਨ ਸ਼ਹੀਦ ਬਾਬਾ ਨਿਹਾਲ ਸਿੰਘ ਦੇ ਸਾਲਾਨਾ ਮੌਕੇ ਤੇ ਅੱਜ ਹਜ਼ਾਰਾਂ ਸੰਗਤਾਂ ਦੂਰ ਦੂਰ ਤੋਂ ਆ ਕੇ ਨਤਮਸਤਕ ਹੋਈਆਂ।
ਤੂੰ ਸੋਹਿਆ ਨਹੀਂ ਤੁਧ ਜਿਹਾ, ਨਹੀਂ ਤੁਧ ਜਿਹਾ।
ਪੂਰਾ ਸਤਿਗੁਰ ਧਿਆਇਆ। ਪ੍ਰਭ ਜੀਉ ਤੂੰ ਮੇਰੋ ਸਾਹਿਬ ਦਾਤਾ। ਕਰ ਕਿਰਪਾ ਪ੍ਰਭ ਦੀਨ ਦਿਆਲਾ।
ਗੁਰੂ ਗਰੀਬ ਜੋ ਹਮਰੀ ਬਿਨ ਗੋਤੀ ਮੇਰੇ ਸਤਿਗੁਰਾ, ਸਾਬਿਤ ਤੁਮ ਹਰ ਜਾਣੋ। ਗੁਰ ਸੰਗ ਗੁਰ ਸੰਗ ਕੀਰੇ ਹਮ ਥਾਪੇ, ਕੀਰੇ ਹਮ।
ਅਰਦਾਸ ਦੀ ਸੇਵਾ ਕੀਤੀ ਹੈ ਤੇ ਭਾਈ ਕਾਲੂ ਸਿੰਘ ਨੇ ਸੋਢਲ ਰਹਿਰਾਸ ਸਾਹਿਬ ਦੀ ਸੇਵਾ ਕੀਤੀ ਹੈ। ਉਸ ਤੋਂ ਬਾਅਦ ਆਪਣੇ ਕੋਲ ਸੱਚਖੰਡ ਸ੍ਰੀ ਦਰਬਾਰ ਸਾਹਿਬ ਤੋਂ ਭਾਈ ਸਾਹਿਬ ਭਾਈ ਰਵਿੰਦਰ ਸਿੰਘ ਜੀ ਹਜ਼ੂਰੀ ਰਾਗੀ ਜਥਾ ਦਰਬਾਰ ਸਾਹਿਬ।
ਜਨਮ ਮਰਨ ਕੋ ਚੂਕੋ ਸੰਸਾਰ।
ਮਿਲ ਗੁਰ ਸਿੱਖ ਆਏ ਮਿਲ, ਆਏ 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 ਮਿਲ ਗੁਰ ਸਿੱਖ ਆਏ ਮਿਲ। ਤੂੰ ਮੇਰੇ ਗੁਰੂ ਕੇ ਪਿਆਰੇ।
ਤੂੰ ਮੇਰੇ ਗੁਰੂ ਕੇ ਪਿਆਰੇ। ਆਏ ਮਿਲ ਗੁਰ ਸਿੱਖ ਆਏ ਮਿਲ, ਆਏ ਮਿਲ ਗੁਰ ਸਿੱਖ ਆਏ ਮਿਲ, ਆਏ ਮਿਲ ਗੁਰ ਸਿੱਖ ਆਏ ਮਿਲ, ਆਏ ਮਿਲ ਗੁਰ ਸਿੱਖ ਆਏ ਮਿਲ।
ਮੇਰੇ ਪ੍ਰੀਤਮ ਪ੍ਰਾਨ ਆਧਾਰਾ। ਅੰਤਰ ਕੀ ਬਿਧ ਤੁਮਹੀ ਜਾਣੀ, ਅੰਤਰ ਕੀ ਬਿਧ ਤੁਮਹੀ ਜਾਣੀ, ਤੁਮ ਹੀ ਸਜਣ ਸੁਹੇਲੇ, ਤੁਮ ਹੀ ਸਜਣ ਸੁਹੇਲੇ। ਰਾਮਦਾਸ। ਗੁਰ ਰਾਮਦਾਸ, ਗੁਰ ਰਾਮਦਾਸ, ਗੁਰ ਰਾਮਦਾਸ ਰਾਖੋ ਸ਼ਰਨਾਈ। ਗੁਰ ਰਾਮਦਾਸ ਰਾਖੋ ਸ਼ਰਨਾਈ। ਗੁਰ ਰਾਮਦਾਸ।
ਕੱਲ੍ਹ ਮਿਤੀ ਸੋਲਾਂ ਜੂਨ ਅਖੰਡ ਪਾਠ ਦਾ ਭੋਗ ਪਾਇਆ ਜਾਵੇਗਾ ਅਤੇ ਢਾਡੀ ਦਰਬਾਰ ਸਜਾਇਆ ਜਾਵੇਗਾ। ਇਸ ਮੌਕੇ ਤੇ ਸੰਗਤਾਂ ਵੱਲੋਂ ਵੱਖ-ਵੱਖ ਪ੍ਰਕਾਰ ਦੇ ਲੰਗਰ ਲਗਾਏ ਜਾਣਗੇ।
ਵਾਲੇ ਰਮਣੇ ਦੀ ਰੇਡ ਮੇਰੇ ਵੀਰੋ ਤੇ ਨੰਬਰ ਧਾਵੀ ਦਾ ਹੈ। ਆਪਣੀ ਟੀਮ ਦੇ ਹਿੱਸੇ ਦੇ ਵਿੱਚ ਅੰਕ ਦਾ ਵਾਧਾ ਕਰ
ਤਲਵੰਡੀ ਭਰੋ ਬਸ ਨੰਗਲ ਅੰਬੀਆਂ ਨੇ ਨਾਂ ਤੇ ਵੱਡੀ ਟੀਮ ਬਣੀ ਹੋਈ ਹੈ। ਲਓ ਸਾਹਮਣੇ ਖੇਡ ਮੈਦਾਨ ਦੇ ਅੰਦਰ ਕਹਿੰਦੀ ਫਿਰ ਰੇਡ ਹੈ, ਚਾਰ ਜਾਫੀ ਇੱਕ ਮਾਰ ਵਾਲੇ ਫਿਰ।
ਨੰਬਰ ਦਾ ਵਾਧਾ ਕਰਦਾ ਹੋਇਆ ਪੁਆਇੰਟ ਸਟਾਪਰ ਦਾ। ਇਹਨਾਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਹੈ, ਵੱਡਾ ਧੰਨਵਾਦ। ਪਰ ਆਓ ਸਾਹਮਣੇ ਵਾਹ ਵੇ ਗੱਭਰੂਆ, ਮੁੰਡਾ ਕਹਿੰਦੇ ਟੌਪ ਦਾ ਜੱਫਾ ਲਾ ਗਿਆ, ਆਪਣੀ ਟੀਮ ਦੇ ਲਈ ਅੰਕ ਦਾ ਵਾਧਾ ਕਰਦਾ ਹੋਇਆ। ਅਗਲੀ ਰੇਡ ਫੇਰ ਪੈ ਰਹੀ ਹੈ।
ਲਓ ਸਾਹਮਣੇ ਅਗਲੀ ਰੇਡ ਪਾਉਣ ਦੇ ਲਈ ਬਾਅਦ ਆਇਆ ਦਿਲਬਾਗ ਬਾਗੀ ਨੇ ਕਹਿੰਦੇ ਟੀਮ ਆ ਮਨੀ ਦੇ ਨਾਲ ਮਿਲ ਕੇ ਸਪਾਂਸਰ ਕੀਤੀ ਹੋਈ ਹੈ ਮੇਰੇ ਵੀਰੋ। ਲਓ ਸਾਹਮਣੇ ਖੇਡ ਮੈਦਾਨ ਦੇ ਵਿੱਚ ਨੌਜਵਾਨ ਕਬੱਡੀ ਪਾ ਰਿਹਾ, ਗੁੱਟ ਫੜਿਆ ਹੋਇਆ, ਗੁੱਟ ਛੁਡਾਉਣ ਦਾ ਯਤਨ ਕਰ ਰਿਹਾ। ਆਹ ਟੱਕਰ ਖਿਡਾਰੀਆਂ ਦੇ ਦਰਮਿਆਨ ਹੋਈ ਹੈ। ਆਹ ਨੌਜਵਾਨ ਵੇਖ ਲਓ ਵੀ ਤਲਵੰਡੀ ਭਰੋ ਵਾਲਾ। ਉਹ ਨੈਕਸਟ ਮੁਕਾਬਲਾ ਖੇਡਿਆ ਜਾਵੇਗਾ।
ਸਿਰੇ ਦੀ ਟੱਕਰ ਹੋਈ ਹੈ, ਇੱਕ ਪਾਸੇ ਘਨੌਰ, ਦੂਸਰੇ ਪਾਸੇ ਤਲਵੰਡੀ ਭਰੋ ਦੀ ਟੀਮ ਜਿਹੜੀ ਹੈ ਉਹ ਬਾਜੀ ਮਾਰ ਗਈ ਮੇਰੇ ਵੀਰੋ।
ਤਲਵੰਡੀ ਸੁਖਵਿੰਦਰ ਸਿੰਘ ਜੀ ਕੋਟਲੀ ਐਮਐਲਏ ਸਾਹਿਬ, ਉਹ ਵੀ ਜਿਹੜੇ ਅੱਜ ਦੇ ਇਸ ਕਬੱਡੀ ਕੱਪ ਦੇ ਉੱਤੇ ਪੁੱਜ ਰਹੇ ਆ। ਔਰ ਨਾਲ ਕਹਿੰਦੇ ਸਾਡੇ ਸਨੀ ਤੱਲਣ ਜੀ, ਕੁਲਵਿੰਦਰ ਸਿੰਘ ਜੀ ਪੰਚ, ਵਿੱਕਾ ਬੈਂਸ ਜੀ, ਗੈਰੀ ਵੀਰੇ ਹੁਣਾਂ ਦਾ ਉਹਨਾਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਹੈ ਜੋ ਅੱਜ ਦੇ ਕਬੱਡੀ ਕੱਪ ਦੇ ਉੱਤੇ ਹਾਜ਼ਰੀ ਲਵਾ ਰਹੇ ਆ।
ਟਰਾਈ ਤੇ ਮੌਕਾ ਫੇਰ ਬਣ ਗਿਆ। ਆਓ ਲੱਖਾ ਕਰਦਾ ਕੋਸ਼ਿਸ਼ ਤੇ ਹੁਣ ਆਓ ਵਾਹ, ਆਓ ਮਾਈਕਲ ਭਾਈ। ਜਿਨ੍ਹਾਂ ਜਿਨ੍ਹਾਂ ਨੂੰ ਮਾਈਕਲ ਦੀ ਖੇਡ ਵਧੀਆ ਲੱਗਦੀ, ਤਾੜੀ ਖੁੱਲ ਕੇ ਮਾਰ ਦਿਓ ਮੁੰਡੇ ਦੇ ਨਾਂ ਦੇ ਉੱਤੇ।